ਸੱਚੀ ਹੈ, ਇੱਕ ਵਾਰੀ ਸੁਣ ਕੇ ਵੇਖਿਓ।
ਇੰਡੀਆ ਗਏ ਹੋ?
ਇੰਡੀਆ ਨਹੀਂ ਗਏ।
ਤੇ ਕੋਈ ਹੈ ਕੋਈ ਦਿਲ 'ਚ ਚਾਹ ਹੈਗੀ ਕਿ ਇੰਡੀਆ ਜਾ ਕੇ ਉੱਥੇ ਦੇ ਜਿਹੜੇ ਐਕਟਰ ਨੇ, ਪੰਜਾਬੀ ਸਿੰਗਰ ਨੇ, ਤੇ اوہناں نال کوئی گانے یا
گانے فلم کرنی اے؟ ਗੱਲਬਾਤ ਹੁੰਦੀ ਆ ਸਾਰਿਆਂ ਨਾਲ ਨਾ, ਵੱਡੇ ਵੱਡੇ ਆਰਟਿਸਟਾਂ ਨਾਲ ਹੁੰਦੀ ਆ, ਸਾਰਿਆਂ ਨਾਲ ਹੁੰਦੀ ਆ, ਸਾਰੇ ਕਹਿੰਦੇ ਆਓ, ਹੈ ਨਾ। ਲੇਕਿਨ ਇੰਡੀਆ ਪੁੱਛਦਾ ਵਾ ਰੀਜ਼ਨ ਵੀ ਤੁਸੀਂ ਕੀ ਲੈਣ ਜਾਣਾ।
ਕੀ ਲੈਣ।
ਜਿਹੜਾ ਰੀਜ਼ਨ ਸਾਡੇ ਕੋਲ ਆ, اوਹ اوہناں نوں ਪਸੰਦ ਨਹੀਂ ਆ, ਉੱਥੇ اوਹ ਵੀਜ਼ਾ ਨਹੀਂ ਦਿੰਦੇ।
ਨਹੀਂ ਦਿੰਦੇ।
ਸਾਡੇ ਕੋਲ ਰੀਜ਼ਨ ਇਹ ਆ ਵੀ ਅਸੀਂ ਆਪਣੇ ਪਿੰਡਾਂ 'ਚ ਜਾਣਾ, ਆਪਣੇ ਪਿੰਡ 'ਚ ਜਾਣਾ, ਮੇਰਾ ਪਿੰਡ ਉੱਧਰ ਆ।
ਪਿੰਡ ਜਾਣਾ।
اوਹ ਮੰਗਦੇ ਆ ਰੀਜ਼ਨ ਜਾਂ ਤੇ ਤੁਹਾਡਾ ਰਿਸ਼ਤੇਦਾਰੀ ਹੋਵੇ, ਪ੍ਰੋਪਰ ਬਲੱਡ ਰਿਲੇਸ਼ਨ ਹੋਵੇ, ਠੀਕ ਆ, ਜਾਂ ਫਿਰ ਇੱਕ ਜੱਥਾ ਜਾਂਦਾ, ਜਿਵੇਂ اوہناਂ ਦਾ ਜੱਥਾ ਹੁੰਦਾ ਨਾ ਗੁਰਦੁਆਰੇ, ਉੱਥੇ ਮੀਆਂ ਮੀਰ ਜੀ ਦਾ ਦਰਬਾਰ ਹੈ ਨਾ, ਅਜਮੇਰ ਸ਼ਰੀਫ, ਐਵੇਂ ਉੱਥੇ ਜੱਥਾ ਜਾਂਦਾ, ਲੇਕਿਨ اوਹ ਰਾਜਸਥਾਨ ਵਾਲੀ ਸਾਈਡ ਤੇ ਆ।
ਰਿਲੇਸ਼ਨ। ਆਉਂਦੇ ਨੇ।
ਜੱਥਾ ਸਿੱਧਾ ਉੱਥੇ ਜਾਂਦਾ ਵਾ, ਗੱਡੀ 'ਚ ਸਿਕਿਉਰਿਟੀ ਹੁੰਦੀ ਆ, اوداں ਈ اوہنے ਵਾਪਸ ਆ ਜਾਣਾ, ਵੀ ਕਿਤੇ ਆਪਾਂ ਉਰਾਂ ਪਰਾਂ ਨਹੀਂ ਜਾ ਹੈ ਨਾ।
ਤੇ ਉੱਥੋਂ ਵਾਪਸ ਨਹੀਂ ਜਾ ਸਕਦੇ।
ਤੇ ਆਹ ਚੱਕਰ ਆ, ਇਸ ਕਰਕੇ ਮੈਂ ਵੀਜ਼ਾ ਹਾਲੇ ਤੀਕਰ ਅਪਲਾਈ ਵੀ ਨਹੀਂ ਕੀਤਾ। ਐਵੇਂ ਮੈਂ ਕਹਾਂ ਵੀ ਮੈਂ ਇੰਨੀ ਵਾਰੀ ਅਪਲਾਈ ਕੀਤਾ, ਮੇਰਾ ਰਿਫਿਊਜ਼ ਹੋ ਗਿਆ, ਲੇਕਿਨ ਮੈਨੂੰ ਪਤਾ ਵਾ ਸਾਰਾ ਚੱਕਰ ਦਾ। ਭਾ ਨਾਸਰ ਨੇ ਕੀਤਾ ਸੀ, ਉਹਦਾ ਨਹੀਂ ਲੱਗਾ, ਹੈ ਨਾ। ਫਿਰ ਹੋਰ ਕਈ ਲੋਕਾਂ ਨੇ ਕੀਤਾ, ਨਹੀਂ ਲੱਗਾ ਉਹਨਾਂ ਦਾ।
ਲੱਗੇ, ਹਾਂਜੀ।
ਮੈਨੂੰ ਪਤਾ ਵੀ ਲੱਗਣਾ ਨਹੀਂ ਆ। ਤੇ ਜਦੋਂ ਥੋੜ੍ਹਾ ਜਿਹਾ ਸੌਖਾ ਹੋ ਗਿਆ, ਹੌਲਾ ਕਰਤਾ ਸਰਕਾਰਾਂ ਨੇ ਹੱਥ ਨਾ, ਫਿਰ ਜ਼ਰੂਰ ਜਾਵਾਂਗੇ। ਚਾਹਤ ਆ ਜਾਣ ਦੀ, ਆਪਣਾ ਪਿੰਡ ਵੇਖਣ ਦੀ। ਪਿੰਡ ਮੈਂ ਵੈਸੇ ਫੋਟੋਆਂ 'ਚ ਵੇਖਿਆ ਆਪਣਾ, ਹੈ ਨਾ।
ਮੇਰੀ ਤੇ